ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਚਾਰ ਵਹਿੜਾਂ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ। ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਈ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਜੀ 62805 81659 ਬਾਈ।
62805 81659।
ਹਾਂ ਬਾਈ।
ਠੀਕ ਆ। ਪਹਿਲਾ ਨੰਬਰ ਜਿਹੜੀ ਵਹਿੜ ਤਾਜ਼ੀ ਸੂਈ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ ਵੀਰ?
ਬਾਈ ਦੂਜਾ ਸੂਆ, ਦੰਦੋਂ ਚਾਰ ਦੰਦ ਵੱਛੀ ਆ।
ਦੰਦੋ ਹੈਗੀ ਆ?
ਚਾਰ ਦੰਦ।
ਦੰਦੋ ਚਾਰ ਦੰਦ, ਸੂਆ ਦੂਜਾ ਸੂਈ ਆ।
ਨੋ ਮੈਨ ਦੀ ਬਾਈ ਮਗਰ ਵੱਛੀ ਹੈ।
ਅੱਛਾ, ਮਗਰ ਵੱਛੀ ਆ, ਕਿਆ ਬਾਤ ਹੈ, ਚਾਰ ਚਾਨੀ ਆ ਜਮਾ ਹਨਾ, ਨਾੜੂਆ ਗਿੱਲਾ ਜਮਾ ਨਾਲ ਆ।
ਹਾਂ,
ਤੇ ਜੇਰ ਜੂਰ ਓਕੇ ਆ?
ਜੇਰ ਜੂਰ ਬਾਈ ਹੋ ਗਈ ਆ, ਕੱਲ ਦੀ ਸੂਈ ਵੀ ਆ।
ਅੱਛਾ, ਕੱਲ ਸ਼ਾਮ ਦੀ ਸੂਈ ਵੀ ਆ
ਹਾਂ, ਕੱਲ 2:30 ਵਜੇ।
ਜੀ। ਤੇ ਚੋਣ ਜਵਾ ਧਾਰਾਂ ਧੂਰਾਂ ਕਿਵੇਂ ਇਹਦੀਆਂ?
ਹਾਂ, ਧਾਰਾਂ ਮਾਰ ਦੂੰਗਾ ਬਾਈ ਵੀਡੀਓ ਤੇ ਆਪਾਂ।
ਠੀਕ ਹੈ। ਸੋ ਧਾਰਾਂ ਦੇਖੋ ਇਹਦੀਆਂ, ਕਿਆ ਬਾਤਾਂ, ਸਾਫ ਸੁਥਰਾ ਸੋਹਣਾ ਮੋਟਾ ਚੋਣਾ, ਚਾਹੇ ਵੀ ਹੱਥੀਂ ਚਵਾਈ ਕਰ ਲੇ ਚਾਹੇ ਮਸ਼ੀਨੀ ਹਨਾ, ਦੋਨੋਂ ਟਾਈਪ ਦਾ ਬੈਠ ਤੇ ਥਣ ਲੱਗਿਆ। ਮਗਰ ਥਣ ਧਾਰਾਂ ਮਾਰਦੀ। ਸੋ ਚਵਾਈ ਦੇਖੋ ਯਾਰ, ਕਿਆ ਬਾਤ ਆ, ਗਰਨ ਵਰਗੀ ਚਵਾਈ ਆ ਜਮਾ। ਤੇ ਕਿੰਨਾ ਕੁ ਦੁੱਧ ਪਾ ਦੂਗੀ ਹਾਈਐਸਟ ਹੈ ਵੀਰੇ ਇਹ?
ਬਾਈ ਲੂਣ ਮੱਛੀ ਦਿੱਤਾ ਵਾ 26 27 ਲੀਟਰ ਦੁੱਧ ਬਾਈ।
ਆਪਾਂ ਕਹਿੰਦੇ 26 27 ਮੰਨ ਕੇ ਲੈ ਜੇ ਬੰਦਾ।
ਹਾਂ
ਸੋ ਥਣ ਦੇਖੋ ਯਾਰ, ਛੱਡੀ ਥਣ ਬਣ ਜੀ। ਸੋ ਥਣ ਚਾਰੇ ਨਿਖਣਵੇਂ। ਤੇ ਬਾਈ ਜੀ ਰੇਟ ਇਹਦਾ ਵੇਚਣ ਵਾਲਾ ਕੀ ਆ?
ਵੇਚਣ ਵਾਲਾ ਰੇਟ ਬਾਈ 1,05,000 ਦੀ ਵੱਛੀ ਹੋਊ।
ਮਾਨਤਾਨ ਹੋ ਜਾਊਗਾ, ਤੋਰ ਦੀ ਬਾਹਰ ਨੇ ਉਹਨੂੰ।
ਮਾਨਤਾਨ ਕਰ
ਸੋ ਵੀਰੇ 1,05,000 ਰੁਪਿਆ, ਸੂਈ ਸਵਾਈ, ਜੇ ਰੋਕ ਕੇ ਧਾਰਾਂ ਮਾਰ ਕੇ ਦਿਖਾ ਦੀਆਂ। ਮਗਰ ਇਹਦੇ ਵੱਛੀ ਹੈਗੀ ਸਨੋਮੈਨ ਦੀ ਦੱਸਿਆ ਵੀ ਇੱਕ ਨੇ। ਤੇ ਇੱਕ ਪੰਜ ਜੋ ਮਾਨਤਾਨ ਕਰ ਦਿਆਂਗੇ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਇੱਕ ਪੰਜ ਜੋ ਮਾਨਤਾਨ ਮੌਕੇ ਤੇ ਆਏ ਬੰਦੇ ਦਾ ਆਪਾਂ ਕਰ ਦਾਂਗੇ ਹਨਾ।
ਕਰਦਾ ਕਰ।
ਠੀਕ ਹੈ। ਅੱਗੇ ਵੀਰੇ 2 ਨੰਬਰ ਤੇ ਦੇਖ ਰਹੇ ਹਾਂ ਆਪਾਂ ਬੈਠ ਜਿਹੜੀ ਕਾਫੀ ਕਲਰ ਚ ਆ ਗਈ ਹਨਾ।
ਹਾਂ ਬਾਈ, ਅੱਛੀ ਆ ਗਈ।
ਕਿਹੜਾ ਸੂਆ ਸੂ ਰਹੀ ਹੈ ਜੀ ਇਹ?
ਇਹ ਵੀ ਬਾਈ ਅੱਜ ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ। ਤੇ ਕੈ ਕੁ ਦਿਨ ਸੂਣ ਦੇ ਵਿੱਚ ਲੈਂਦੀ ਪਈ ਹੈ ਇਹ?
ਬਾਈ ਇਹ ਕੱਢ ਦੂੰ ਆਪਣੇ ਹਫ਼ਤਾ ਬਾਈ।
ਕੱਢ ਜੂ ਲਗਭਗ ਹਫ਼ਤਾ ਹਨਾ। ਤੇ ਇਹਨੇ ਦੁੱਧ ਪਹਿਲਾਂ ਨੇ ਕਿੰਨਾ ਕੁ ਦਿੱਤਾ ਜੀ?
ਬਾਈ ਲੂਣ ਬੱਚੇ ਦਿੱਤਾ ਵਾ ਬਾਈ 17 18 ਲੀਟਰ ਦੁੱਧ ਬਾਈ ਇਹਦਾ।
17 18।
ਹਾਂ
ਕਹਿੰਦੇ ਬਾ 20 ਦੇ ਨੀਅਰ ਅਬਾਊਟ ਵਾਲੀ ਹੈਗੀ ਹੈ ਜਮਾ।
ਹਾਂ ਬਾਈ, ਇਹ ਪਾ ਦੂੰ ਮੈਂ 20 ਤੋਂ ਬਾਹਰ ਪਾ ਦੂੰ।
ਠੀਕ ਹੈ, ਇੱਕ ਹਫ਼ਤਾ ਸੂਣ ਚ ਬਾਕੀ। ਰੇਟ ਕੀ ਰਹੂ ਇਹਦਾ?
ਬਾਈ ਰੇਟ ਲੈਣ ਦੇਣ ਵਾਲੀ ਗੱਲ ਹੀ ਆ, 85,000 ਦੀ ਵੱਛੀ ਦੇਣੀ ਆ।
85,000 ਦੀ। ਮਾਨਤਾਨ ਕਰ ਦਿਆਂਗੇ, ਤੋਰੀ ਬਾਹਰ ਨੂੰ।
ਮਾਨਤਾਨ ਕਰ।
ਸੋ ਵੀਰੇ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਸੋਹਣੀ ਸਾਫ ਸੁਥਰੀ, ਦੂਜਾ ਸੂਆ ਸੂਰੀ ਆ, ਰੇਟ 85,000 ਰੁਪਿਆ। ਕੱਦ ਕਾਠ ਵਜਨ ਵਜੂਦ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਤੇ ਕਾਫੀ ਕਲਰ ਦੇ ਵਿੱਚ ਆ ਗਈ। ਤੇ ਬਾਕੀ ਲੇਵਾ ਦੇਖੋ
ਸਾਰੀ ਡਿਟੇਲ ਵੀ ਹੈਗੀ ਆ ਆਪਣੇ ਕੋਲੇ।
ਜੀ
ਹਾਂ, ਜਿਹੜਾ ਕੋਈ ਕਹੂਗਾ ਉਹ
ਜੀ। ਸੋ ਥਣ ਤੁਹਾਨੂੰ ਦੇਖੋ ਯਾਰ, ਸੋਹਣਾ ਸਾਫ ਸੁਥਰਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਕਹਿੰਦਾ ਬਾ 20 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ। ਤੇ ਬਾਕੀ ਵਧੀਆ ਰੁੱਤ ਚ ਆਉਂਦੀ ਹੈ, ਸਿਰਫ ਇਹਦੇ 10 ਦਿਨ ਮੰਨ ਕੇ 10 ਤੋਂ ਅੰਦਰ ਅੰਦਰ ਸੂ ਪੂਗੀ ਜਮਾਂ।
ਹਾਂ ਬਈ, ਗਾਂ ਨਾਲੇ ਰੁੱਤ ਵਧੀਆ ਆਉਂਦੀ ਹੈ।
ਅੱਗੇ ਬਾਈ ਜੀ 3 ਨੰਬਰ ਦੇਖ ਰਹੇ ਹਾਂ ਜਿਹੜੀ, ਕਿਹੜਾ ਸੂਆ ਸੂਈ ਹੋਈ ਆ?
ਇਹ ਵੀ ਬਈ ਦੂਜਾ ਸੂਆ ਵੱਛੀ ਆ।
ਇਹਦੇ ਮਗਰ ਬੱਚਾ ਕੀ ਹੈ?
ਵੱਛੀ ਆ ਬਈ।
ਅੱਛਾ, ਇਹਦੇ ਮਗਰ ਵੱਛੀ ਹੈਗੀ ਯਾਰ ਸਿਰ ਦੀ ਕੈਟਾਗਰੀ ਚ ਨਾ। ਤੇ ਜੇਰ ਜੂਰ ਓਕੇ ਜਮਾਂ
ਸਾਰਾ ਕੁਝ ਬਾਈ ਓਕੇ ਆ। ਇਹ ਵੀ ਕੱਲ ਦੀ ਸੂਈ ਵੀ ਆ ਵੱਛੀ।
ਜੀ।
ਹਾਂ,
ਤੇ ਦੁੱਧ ਕਿੰਨਾ ਕੁ ਥੱਲੇ ਦੇ? ਦੁੱਧ ਕਿੰਨਾ ਕੁ?
ਦੁੱਧ ਬਈ ਯਾਰ ਇਸ ਟਾਈਮ ਆਪਾਂ ਮੰਨ ਕੇ ਚੱਲ ਵੀ ਸਵੇਰੇ ਕੱਢਿਆ ਸੀਗਾ 7.5 ਲੀਟਰ ਨੂੰ ਬੋਲਾ ਸਵੇਰੇ।
ਜੀ?
ਹਾਂ, ਬਾਕੀ ਚਵਾਈ ਕਰੀ ਫਿਰ ਬਾਅਦ ਟਾਈਮ 1 ਵਜੇ ਲੱਗਿਆ ਮਿੰਟ ਹੋ ਗਿਆ।
1 ਵਜੇ।
ਹਾਂ,
ਤੇ ਕਿੰਨਾ ਦੁੱਧ ਹਾਈਐਸਟ ਮੰਨ ਕੇ ਚੱਲੀਏ ਇਹਦਾ?
ਹਾਈਐਸਟ ਬਈ ਮੰਨ ਕੇ ਚੱਲ ਵੀ ਇਹ ਪਾ ਦੂਗੀ 22-23 ਲੀਟਰ ਉਸ ਦਾ।
ਰੇਟ ਕੀ ਰਹੂ ਇਹਦਾ?
ਰੇਟ ਬਈ ਇਹਦਾ ਵੀ 85,000
85,000 ਚ ਮਾਨਦਾਨ ਕਰ ਦਾਂਗੇ।
ਕਰਦਾ
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਸੋਹਣੀ ਸਾਫ ਸੁਥਰੀ, ਤੇ ਰੇਟ 85,000 ਰੁਪਏ, ਦੁੱਧ 20 ਤੋਂ ਅਬੱਬ ਦੇ ਦੇਣ
ਖਾਣੇ ਦਾ ਬਈ। ਸਵੇਰੇ ਇਹਦੀ 8:30 ਵਜੇ ਦੀ ਚਵਾਈ ਕਰੀ ਵੀ ਆ ਬਈ ਬੈਠ ਦੀ।
ਜੀ।
ਹਾਂ, ਉਸ ਤਰ੍ਹਾਂ ਨਾਲ ਜ਼ਿਆਦਾ ਵਾਲਾ ਨੇ ਵੀਰ।
ਤੇ
ਬਾਕੀ ਜਿਹੜੇ ਵੀਰ ਨੇ ਲੈਣੀ ਆ ਦੋ ਡੰਗ ਦੀ ਚੋਕ ਕੇ ਆਪਣੇ ਘਰੇ ਲੈ ਜੀ।
ਸੋ ਚੋ ਕੇ ਤਸੱਲੀ ਕਰਕੇ ਧਾਰਾ ਵਗੈਰਾ ਮਾਰ ਕੇ ਲਿਜਾ ਸਕਦੇ ਹੋ। ਜੇਰ ਜੂ ਰੋਕਿਆ, ਨਾੜੂਆ ਨਾਲ ਆ, ਮਗਰ ਇਹਦੇ ਵੱਛੀ ਆ ਗਈ ਹਨਾ।
ਜਿਹੜਾ ਵੀਰ ਆਨਲਾਈਨ ਵੀ ਮੰਗਾਊਗਾ ਬਈ, ਆਪਣੀ ਥਣ ਲੇਵੇ ਦੀ ਗਾਰੰਟੀ ਹੋਊ ਬੰਦੇ ਦੇ ਘਰ ਤੇ ਪਹੁੰਚਣ ਤੱਕ ਦੀ।
ਠੀਕ ਹੈ। ਤੇ ਅੱਗੇ ਆਪਾਂ ਜਿਹੜੀ 4 ਨੰਬਰ ਦੇਖ ਰਹੇ ਹਾਂ, ਇਹ ਤੈਲਾ ਹਨਾ?
ਹਾਂਜੀ, ਇਹ ਬਈ ਤਿਲ ਆ ਬਈ ਬਸ।
ਕਿਹੜੇ ਥਣ ਤੋਂ?
ਇਹ ਬਈ ਇੱਧਰ ਬਹਿਣੀ ਵਾਲੇ ਪਾਸੇ ਚੱਲ ਲੱਗ ਜਾਂਦੇ ਵਿੱਚ ਵੀ ਹੈ ਤਾਂ ਹੈਗੀ ਐ ਧਾਰ ਜੀ ਇਹਦਾ, ਮੈਂ ਕਿਹਾ ਵੀ ਥੋੜਾ ਹੈਗਾ ਮੰਨ ਕੇ ਚੱਲ ਦੁੱਧ।
ਠੀਕ ਆ, ਬਹਿਣੀ ਵਾਲਾ ਮੂਹਰਲਾ ਥਣ ਜਮਾ ਮੈਂ ਥਣ ਦਾ ਲੇਸ ਹੀ ਹੈ ਨਹੀਂਗਾ। ਠੀਕ ਆ, ਦੂਜੇ ਤਿੰਨ ਥਣ ਓਕੇ ਹਨਾ।
ਹਾਂ ਬਈ, ਤਿੰਨ ਥਾਂ ਓਕੇ ਆ ਬਾਈ, ਬਾਕੀ ਜਮਾ।
ਠੀਕ ਆ, ਸੂਆ ਕਿਹੜਾ ਸੂੰਦੀ ਆ?
ਸੂਆ ਬਈ ਤੀਜਾ ਸੂਈ ਆ
ਤੀਜਾ ਸੂਆ, ਕਿਆ ਇੱਕ ਦਿਨ ਕੱਢਦੀ ਆ ਇਹ?
ਇਹ ਬਈ, ਕੱਢ ਦੂਗੀ ਵੀ ਹਫ਼ਤਾ ਤੱਕ ਬੈਠ।
ਹਫ਼ਤਾ ਤੱਕ ਸੂਣ ਚ ਬਾਕੀ ਹਨਾ। ਤੇ ਬਾਈ ਜੀ, ਰੇਟ ਇਹਦਾ ਕੀ ਰਹੂਗਾ?
ਰੇਟ ਬਈ ਇਹਦਾ ਆਪਾਂ ਫੋਨ ਤੇ ਕਰ ਲਾਂਗੇ ਕੁਛ, ਜਮਾ ਬਾਜ ਬਾਈ।
ਜਮਾ ਵਾਜਬ ਹੋਊਗਾ। ਠੀਕ ਹੈ, ਤੇ ਕੱਢ ਜੂ 5-4 ਦਿਨਾਂ 'ਚ ਹਨਾ।
ਹਾਂ ਬਈ, ਬਾਕੀ ਮੇਰੇ ਨਾਲ ਠੰਡੀ ਸੀਲ ਬੈਠ ਬਾਈ ਪੂਰੀ ਫੁੱਲ।
ਦੁੱਧ ਕਿੰਨਾ ਕੁ ਪਾਇਆ ਇਹਨੇ?
ਦੁੱਧ ਬਾਈ ਇਹਦਾ ਮੰਨ ਕੇ ਜਾ ਵੀ ਦੂਜੇ ਸੂਏ ਦਾ ਪਾਇਆ ਬਾਬਾ ਸੀ 27 28 ਲੀਟਰ ਬਾਈ,
ਆਪਾਂ ਕਹਿੰਦੇ ਵੀ ਤੈਲਾ 25 ਕਿਲੋ ਮੰਨ ਕੇ ਲੈ ਜੇ।
25 ਕਿਲੋ ਮੰਨ ਕੇ ਲੈ ਜੇ, ਪਰ ਜਿਹੜਾ ਰੇਟ ਹੈ ਇਹਦਾ ਬੈਠ 15 ਚ ਫ੍ਰੀ ਹੋ,
ਅੱਛਾ, ਰੇਟ ਕਮਾਲ 15 ਚ ਫ੍ਰੀ ਹੋ ਜੂ।
15 ਚ ਫ੍ਰੀ ਹੋ।
ਸੋ ਵੀਰੋ, ਰੇਟ ਇਹੋ ਜਿਹਾ ਕਰ ਦੇਣਾ ਜਿਹੜੀ 15 ਚ ਪਾ ਕੇ ਗਾਂ ਤੁਹਾਨੂੰ ਫ੍ਰੀ ਹੋ ਜਾਣੀ ਮਗਰ। ਜੇ ਇਹ ਜੀ ਗਾਂ ਨੇ ਵੱਛੀ ਬੁੱਛੀ ਦੇ ਦੀ ਯਾਰ, ਕਿਆ ਬਾਤ ਆ ਹਨਾ।
ਰੇਟ ਤਾਂ ਕਹਿਣਾ ਜਮੀ ਫ੍ਰੀ ਹੈ, ਜਮਾ ਬਹੁਤ ਚੰਗਾ ਲਵਾਇਆ ਬੰਦੇ ਦਾ, ਪਰ ਤਿਲ ਹੋ ਗਈ ਚੱਲ ਕੁਦਰਤੀ, ਉਹ ਗੱਲ ਵੱਖਰੀ ਹੈ ਬਾਈ ਹਨਾ।
ਜਮਾਂ ਯਾਰ ਜੈਨੂਅਨ ਰੇਟ ਹੀ ਕਰ। ਠੀਕ, ਜਾਇਜ਼ ਗੱਲ ਆ। ਸੋ ਕੱਦ ਕੁੱਦ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਹਜੇ ਕੱਢ ਜੂ ਹਫਤਾ ਹਨਾ
ਹਾਂ, ਬਾਕੀ ਲੇਵਾ ਉਹਦੇ ਤਾਂ ਕਮਾਲ ਹੋਰ ਹੀ ਕੁਛ ਕਰ ਦੇਣਾ ਬੈਠ ਨੇ।
ਜੀ। ਸੋ 62805 81659 ਵੀਰ ਦਾ ਮੋਬਾਈਲ ਨੰਬਰ ਹੈ। ਚਾਰ ਗਾਵਾਂ ਦਿਖਾਤੀਆਂ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।